ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਇੱਕ ਪਾਸੇ ਪੰਜਾਬ ਪੁਲਿਸ ਨੂੰ ਸਾਈਡ ਨਾ ਦੇਣ ਕਰਕੇ ਇੱਕ ਨੌਜਵਾਨ ਨੂੰ ਐਨਡੀਪੀਐਸ ਦਾ ਝੂਠਾ ਕੇਸ ਪਾ ਦਿੱਤਾ ਜਾਂਦਾ ਹੈ ਤੇ ਉਹ ਛਿਹੱਤਰ ਦਿਨ ਨਜਾਇਜ਼ ਹਿਰਾਸਤ ਵਿੱਚ ਬਿਤਾਉਣੇ ਪੈਂਦੇ ਨੇ ਉਸ ਨੌਜਵਾਨ ਨੂੰ। ਦੂਸਰੇ ਪਾਸੇ ਇੱਕ ਅਮੀਰ ਕਰੋੜਪਤੀ builder ਹੈ, ਜਿਸ ਉੱਪਰ ਪੰਜਾਹ ਤੋਂ ਵੀ ਵੱਧ ਧੋਖਾਧੜੀ ਦੇ ਨਾਲ ਰਿਲੇਟਡ ਕੇਸ ਨੇ ਦਰਜ ਨੇ, ਐਫ ਆਈ ਆਰ ਦਰਜ ਨੇ, ਉਸ ਨੂੰ ਪੁਲਿਸ ਫੜ ਕੇ ਰਾਜੀ ਨਹੀਂ। highcourt ਵੱਲੋਂ ਪੰਜਾਬ ਦੇ Director General of Police Gaurav Gupta ਨੂੰ, ਐਸਐਸਪੀ ਨੂੰ ਬੁਲਾ ਕੇ ਝਾੜ ਲਗਾਈ ਜਾਂਦੀ ਹੈ highcourt ਦੇ ਅੰਦਰ, ਤਾਂ ਉਸ ਦੀ ਗ੍ਰਿਫਤਾਰੀ ਹੁੰਦੀ ਹੈ। ਇਹ ਦੋਹਰੇ ਮਾਪਦੰਡ ਕਿਉਂ ਨੇ? ਪਹਿਲੇ ਕੇਸ ਦੇ ਵਿੱਚ ਹੀ ਜਿਹੜਾ ਅਦਾਲਤ ਵਿੱਚ ਕੇਸ ਉਹ ਝੂਠਾ ਸਾਬਿਤ ਹੋਇਆ, ਉਸ ਤੋਂ ਬਾਅਦ ਹੀ ਉਸ ਨੌਜਵਾਨ ਦੀ ਰਿਹਾਈ ਹੋਈ ਹੈ। ਛਿਹੱਤਰ ਦਿਨ ਲੱਗ ਗਏ ਇਸ ਚੀਜ਼ ਨੂੰ। ਟੈਸਟ ਜਦੋਂ ਕੈਪਸੂਲ ਕੀਤੇ ਗਏ, ਜਿਹੜਾ ਉਹਦੇ ਤੇ ਨਸ਼ਾ ਪਾਇਆ ਗਿਆ ਸੀ, ਉਹਦੇ ਵਿੱਚ ਪੈਰਾਸੀਟਾਮੋਲ ਨਿਕਲੀ ਤਾਂ ਉਸ ਨੂੰ ਛੱਡਿਆ ਗਿਆ। ਹਜੇ ਵਿਭਾਗੀ ਕਾਰਵਾਈ ਹੋਈ ਨਹੀਂ ਹੈ ਉਹਨਾਂ ਪੁਲਿਸ ਅਫਸਰਾਂ ਤੇ ਜਿਨ੍ਹਾਂ ਨੇ ਇਹ ਨਜਾਇਜ਼ ਗ੍ਰਿਫਤਾਰੀ ਕੀਤੀ ਸੀ, ਉਹਦੇ ਉੱਪਰ ਕੇਸ ਪਾਇਆ ਸੀ। ਦੂਸਰੇ ਪਾਸੇ ਅਮੀਰ builder ਹੈ, ਪੰਜਾਹ ਤੋਂ ਵੱਧ ਐਫ ਆਈ ਆਰਾਂ ਦਰਜ ਨੇ, ਲੇਕਿਨ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। highcourt ਨੂੰ ਝਾੜ ਲਾਉਣੀ ਪੈਂਦੀ ਹੈ, ਡੀਜੀਪੀ ਨੂੰ ਸੱਦਣਾ ਪੈਂਦਾ ਹੈ ਕੋਰਟ ਦੇ ਵਿੱਚ, ਫਿਰ ਜਾ ਕੇ ਉਹਦੀ ਗ੍ਰਿਫਤਾਰੀ ਹੁੰਦੀ ਹੈ। ਇਸ ਸਾਰੇ ਮਾਮਲੇ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਕੀ ਮਾਮਲਾ ਹੈ, ਕਿਉਂ ਅਜਿਹਾ ਹੋਇਆ। ਜਰਨੈਲ ਸਿੰਘ ਬਾਜਵਾ ਐਮਡੀ ਨੇ Bajwa development Bajwadevelopers Private Limited, Kharar ਦੀ ਇੱਕ ਬਹੁਤ ਮਸ਼ਹੂਰ ਕਲੋਨੀ ਹੈ ਸਨੀ ਇਨਕਲੇਵ ਜਿਹਨੂੰ ਕਿਹਾ ਜਾਂਦਾ ਹੈ, ਉਸ ਦੇ ਵੀ ਮਾਲਕ ਨੇ। ਉਹ ਇਹਨਾਂ ਨੇ ਡਿਵੈਲਪ ਕੀਤੀ ਸੀ, ਵੇਚੀ ਸੀ। ਇਹਨਾਂ ਨੂੰ ਉਨੱਤੀ ਅਗਸਤ ਦੋ ਹਜ਼ਾਰ ਚੌਵੀ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਦੋ ਸਾਲ ਪੁਰਾਣਾ ਕੇਸ ਸੀਗਾ। ਅਠਾਰਾਂ ਅਪ੍ਰੈਲ ਦੋ ਹਜ਼ਾਰ ਬਾਈ ਨੂੰ section ਇੱਕ ਸੌ ਚੁਹੱਤਰ A, failure of a proclaimed offender to appear before court, ਅਦਾਲਤ ਦੇ ਵਿੱਚ ਭਗੌੜਾ ਆਦਮੀ ਜਦੋਂ ਪੇਸ਼ ਨਹੀਂ ਹੁੰਦਾ ਤਾਂ ਇਹ ਧਾਰਾ ਉਸ ਤੇ ਲਗਾਈ ਜਾਂਦੀ ਹੈ। ਉਸ ਧਾਰਾ ਦੇ ਅੰਡਰ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਅਠਾਰਾਂ ਅਪ੍ਰੈਲ ਨੂੰ ਇਹ ਕੇਸ ਦਰਜ ਕੀਤਾ ਗਿਆ ਸੀ ਸੋਹਾਣਾ ਥਾਣੇ ਦੇ ਵਿੱਚ। ਸੋਹਾਣਾ ਥਾਣੇ ਦੇ ਵਿੱਚ ਸ਼ਿਕਾਇਤ ਜਿਹੜੀ ਹੈ ਉਹ ਜੁਡੀਸ਼ੀਅਲ ਮੈਜਿਸਟ੍ਰੇਟ ਫਸਟ ਕਲਾਸ ਜਿਹੜੇ ਨੇ ਰਵਤੇਸ਼ ਇੰਦਰਜੀਤ ਸਿੰਘ, ਉਹਨਾਂ ਵੱਲੋਂ ਇਹ ਦਰਜ ਕਰਾਈ ਗਈ ਸੀ। ਉਹਨਾਂ ਨੇ ਐਸਐਚਓ ਸਾਹਿਬ ਨੂੰ, ਜੋ ਸੋਹਾਣਾ ਥਾਣੇ ਦੇ ਐਸਐਚਓ ਨੇ, ਉਹਨਾਂ ਨੂੰ ਇਨਫੋਰਮ ਕੀਤਾ ਸੀ ਕਿ ਬਾਜਵਾ ਨੇ ਇੱਕ ਅਪ੍ਰੈਲ ਦੋ ਹਜ਼ਾਰ ਬਾਈ ਨੂੰ ਇੱਕ ਕੇਸ ਸੀਗਾ ਗਮਾਡਾ ਵਰਸਸ ਬਾਜਵਾ ਡਿਵੈਲਪਰ, ਉਸ ਦੇ ਵਿੱਚ ਭਗੌੜਾ ਘੋਸ਼ਿਤ ਕਰ ਦਿੱਤਾ ਗਿਆ ਸੀ, ਭਗੌੜਾ ਕਰਾਰ ਦਿੱਤਾ ਗਿਆ ਸੀ। ਉਸ ਕੇਸ ਦੇ ਵਿੱਚ ਇਹ ਭਗੌੜਾ ਹੈ, ਤਾਂ ਉਸ ਦੀ ਗ੍ਰਿਫਤਾਰੀ ਪਾਈ ਗਈ।
ਇਸ ਤੋਂ ਪਹਿਲਾਂ ਵੀ ਪੰਜਾਬ ਤੇ ਹਰਿਆਣਾ highcourt ਨੇ ਸਤਾਈ ਅਗਸਤ ਨੂੰ ਜਦੋਂ ਡੀਜੀਪੀ ਸਾਹਿਬ ਨੂੰ ਸੱਦਿਆ, ਸੰਮਨ ਕੀਤਾ ਸੀ, ਤਾਂ ਉਹਨਾਂ ਤੋਂ ਇਹ ਜਾਣਕਾਰੀ ਮੰਗੀ ਸੀ ਕਿ ਸਾਰੇ ਕੇਸ ਜਿਹੜੇ ਇਸ builder ਦੇ ਖਿਲਾਫ ਦਰਜ ਨੇ, ਉਸ ਦਾ ਵੇਰਵਾ ਸਾਨੂੰ ਦਿੱਤਾ ਜਾਵੇ, ਇਹ ਵੀ ਦੱਸਿਆ ਜਾਵੇ ਕਿ ਜਾਂਚ ਕਿੱਥੇ ਤੱਕ ਪਹੁੰਚੀ ਹੈ ਉਹਨਾਂ ਕੇਸਾਂ ਦੇ ਵਿੱਚ ਜਿਹੜੇ ਇਸ builder ਦੇ ਖਿਲਾਫ ਦਰਜ ਨੇ। ਪੈਸੇ ਦੇ ਹੰਕਾਰ ਕਰਕੇ ਇਸ builder ਦਾ ਹੌਸਲਾ ਇੰਨਾ ਬੁਲੰਦ ਸੀ ਕਿ highcourt ਵੱਲੋਂ ਵੀ ਵਾਰ-ਵਾਰ ਸੰਮਨ ਕਰਨ ਤੇ ਇਹ builder ਪੇਸ਼ ਨਹੀਂ ਹੋਇਆ ਸੀ। ਜਰਨੈਲ ਸਿੰਘ ਬਾਜਵਾ ਨੂੰ highcourt ਦੇ ਵਿੱਚ ਬਹੁਤ ਵਾਰ ਸੰਮਨ ਕੀਤਾ ਗਿਆ ਸੀ, ਲੇਕਿਨ ਇਹ ਪੇਸ਼ ਨਹੀਂ ਹੋਇਆ ਸੀ ਤੇ highcourt ਨੂੰ ਕੰਟੈਂਪਟ ਆਫ ਕੋਰਟ the notice issue ਕਰਨਾ ਪਿਆ ਸੀ। ਉਹ ਵੀ ਕੋਈ ਪਹਿਲੀ ਵਾਰ ਨਹੀਂ ਕੀਤਾ highcourt ਨੇ ਕੰਟੈਂਪਟ ਆਫ ਕੋਰਟ the notice, ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੇ ਕੰਟੈਂਪਟ ਦੇ ਨੋਟਿਸਸ ਨੂੰ ਜਾਰੀ ਕੀਤੇ ਗਏ। ਇਹ ਮਾਮਲਾ ਜੋ ਜਿਸ ਵਿੱਚ ਕੰਟੈਂਪਟ ਆਫ ਕੋਰਟ the notice ਜਾਰੀ ਕੀ ਹੋਇਆ, ਇਹਦੇ ਵਿੱਚ ਨੜਿੰਨਵੇਂ ਲੋਕ ਨੇ ਸਨੀ ਇਨਕਲੇਵ ਦੇ, ਜਿਹੜੇ ਉੱਥੋਂ ਦੇ ਵਸਨੀਕ ਨੇ, ਜਿਹੜੇ ਉੱਥੇ ਘਰ ਪਾ ਕੇ ਰਹਿ ਰਹੇ ਸੀ ਉਸ ਕਲੋਨੀ ਦੇ ਵਿੱਚ, ਉਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ highcourt ਦੇ ਵਿੱਚ ਹੀ ਇੱਕ ਮਾਮਲਾ ਦਰਜ ਕੀਤਾ ਸੀ, ਪਟੀਸ਼ਨ ਲਾਈ ਸੀ, ਗੁਹਾਰ ਲਾਈ ਸੀ ਕੋਰਟ ਨੂੰ, ਅਦਾਲਤ ਨੂੰ, ਕਿ ਕਲੋਨੀ ਬਣਾ ਕੇ ਤਾਂ ਕੱਟ ਕੇ ਵੇਚ ਦਿੱਤੀ ਗਈ ਹੈ, ਪਰ ਉਹਦੇ ਵਿੱਚ ਜਿਹੜੀਆਂ ਬੁਨਿਆਦੀ ਸਹੂਲਤਾਂ ਨੇ, ਬੇਸਿਕ ਇਨਫਰਾਸਟ੍ਰਕਚਰ, ਉਹੀ ਮੌਜੂਦ ਨਹੀਂ ਹੈ, ਬਿਜਲੀ ਦੀ ਵਿਵਸਥਾ, ਕਨੈਕਸ਼ਨਾਂ ਦੀ ਬਿਜਲੀ ਦੀ ਘਾਟ ਹੈ, ਹੈ ਨਹੀਂ ਹੈ, ਤੇ ਉੱਥੇ ਰਿਹਾ ਕਿਵੇਂ ਜਾਵੇ। ਬਾਰ-ਬਾਰ ਉਹਨਾਂ ਨੇ builder ਨੂੰ ਫਾਲੋ ਅਪ ਕੀਤਾ, builder ਵੱਲੋਂ ਕੋਈ ਹੱਥ ਪੱਲਾ ਨਾ ਫੜਾਏ ਜਾਣ ਤੋਂ ਬਾਅਦ ਉਹ highcourt ਦੇ ਵਿੱਚ ਜਾ ਕੇ ਪੇਸ਼ ਹੋਏ। highcourt ਦੇ ਵਿੱਚ ਉਹਨਾਂ ਨੇ ਗੁਹਾਰ ਲਗਾਈ ਸੀ। ਦਸੰਬਰ ਦੋ ਹਜ਼ਾਰ ਬਾਈ ਨੂੰ ਹੀ ਜਰਨੈਲ ਸਿੰਘ ਬਾਜਵਾ ਨੇ highcourt ਦੇ ਵਿੱਚ ਇਹ ਅੰਡਰਟੇਕਿੰਗ ਦਿੱਤੀ, ਲਿਖਤੀ ਸਬਮਿਟ ਕੀਤਾ ਕਿ ਅਸੀਂ ਦੋ ਹਜ਼ਾਰ ਤੇਈ ਮਾਰਚ ਤੱਕ ਇਹ ਸਾਰਾ ਕੰਮ ਜਿਹੜਾ ਮੁਕੰਮਲ ਕਰਵਾ ਦੇਵਾਂਗੇ, ਕਿਸੇ ਨੂੰ ਕੋਈ ਸ਼ਿਕਾਇਤ ਪੈਂਡਿੰਗ ਨਹੀਂ ਰਹੂਗੀ, ਕੋਈ ਸ਼ਿਕਾਇਤ ਨਹੀਂ ਰਹੂਗੀ ਇੱਥੋਂ ਦੇ ਵਸਨੀਕਾਂ ਨੂੰ, ਅਸੀਂ ਮਾਰਚ ਦੋ ਹਜ਼ਾਰ ਤੇਈ ਤੱਕ ਸਾਰਾ ਪੈਂਡਿੰਗ ਕੰਮ ਕੰਪਲੀਟ ਕਰਾ ਦੇਵਾਂਗੇ। ਉਸ ਤੋਂ ਬਾਅਦ ਵੀ ਨਾ ਤਾਂ ਜਰਨੈਲ ਸਿੰਘ ਬਾਜਵਾ ਕੋਰਟ ਦੇ ਵਿੱਚ ਪੇਸ਼ ਹੋਇਆ, ਨਾ ਹੀ ਉਸਨੇ ਕੋਈ ਕੰਪਲੀਸ਼ਨ ਸਰਟੀਫਿਕੇਟ ਕਿ ਅਸੀਂ ਕੰਮ ਪੂਰਾ ਕਰ ਦਿੱਤਾ ਹੈ ਉਹ ਜਮ੍ਹਾਂ ਕਰਾਇਆ। ਅਦਾਲਤ ਨੂੰ ਵੀ ਅਣਗੌਲਿਆ ਕਰ ਦਿੱਤਾ, ਅਦਾਲਤ ਨੂੰ ਵੀ ਉਹਨੇ ਟਿੱਚ ਨਹੀਂ ਜਾਣਿਆ। ਜਦੋਂ ਸਟੇਟ ਦਾ ਵਕੀਲ ਜਿਹੜੇ ਨੇ, ਸਰਕਾਰੀ ਵਕੀਲ ਨੇ, ਸੂਬੇ ਦੇ ਵਕੀਲ ਨੇ, ਉਹਨਾਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਵੀ ਅਦਾਲਤ ਦੇ ਵਿੱਚ ਇਹ ਦੱਸਿਆ ਕਿ ਬਿਜਲੀ ਦੇ ਪੈਸੇ ਹੀ ਨਹੀਂ ਭਰੇ ਗਏ ਹਜੇ ਤੱਕ, ਬਕਾਇਆ ਬਾਜਵਾ ਵੱਲ ਖੜਾ ਹੈ, ਡਿਵੈਲਪਰ ਜਿਹੜੇ ਨੇ, builder ਨੇ, ਉਹਦੇ ਵੱਲ ਖੜਾ ਹੈ, ਹਜੇ ਤੱਕ ਉਹਨੇ ਪੈਸੇ ਤੱਕ ਨਹੀਂ ਭਰੇ, ਕੰਮ ਤਾਂ ਕਿੱਥੋਂ ਕਰਾਉਣਾ ਹੈ। ਇਹ ਵੀ ਗੱਲ ਨਹੀਂ ਹੈ ਕਿ ਸਿਰਫ ਆਮ ਲੋਕ ਨੇ, ਉਹਨਾਂ ਨੂੰ ਠੱਗਿਆ ਗਿਆ ਹੈ, ਉਹਨਾਂ ਦੇ ਵਿਰੁੱਧ ਕੇਸ ਨੇ, ਇਸ ਕਰਕੇ ਕਾਰਵਾਈ ਨਹੀਂ ਹੋ ਰਹੀ, ਪੁਲਿਸ ਢਿੱਲ ਵਰਤ ਰਹੀ।
ਵਿਜੀਲੈਂਸ ਬਿਊਰੋ ਜਿਹੜਾ ਹੈ ਪੰਜਾਬ ਦਾ, ਉਸ ਨੇ ਵੀ ਇਸੇ ਸਾਲ ਫਰਵਰੀ ਦੇ ਵਿੱਚ ਇੱਕ ਕੇਸ ਦਰਜ ਕੀਤਾ ਸੀ ਬਾਜਵਾ ਡਿਵੈਲਪਰਸ ਦੇ ਖਿਲਾਫ। ਇਸ ਨੇ ਮੋਹਾਲੀ ਦੇ ਵਿੱਚ ਇੱਕ ਸੌ ਉਨਾਸੀ ਏਕੜ ਦੇ ਵਿੱਚ ਕਮਰਸ਼ੀਅਲ ਤੇ ਰੈਜ਼ੀਡੈਂਸ਼ੀਅਲ ਦੋਨੋਂ ਪ੍ਰੋਜੈਕਟ ਡਿਵੈਲਪ ਕਰਨ ਵਾਸਤੇ ਸਰਕਾਰ ਤੋਂ ਇੱਕ ਪ੍ਰੋਜੈਕਟ ਪਾਸ ਕਰਵਾਇਆ ਸੀਗਾ, ਲੇਕਿਨ ਉਸ ਪ੍ਰੋਜੈਕਟ ਦੇ ਵਿੱਚ ਬਹੁਤ ਸਾਰੀਆਂ ਇਰਰੈਗੂਲੈਰਿਟੀਜ਼ ਸੀਗੀਆਂ, ਕਮੀਆਂ ਸੀ, ਕਮੀਆਂ ਪੇਸ਼ੀਆਂ ਸੀਗੀਆਂ। ਉਸ ਕਰਕੇ ਇਹਦੇ ਉੱਪਰ ਕੇਸ ਦਰਜ ਕੀਤਾ ਗਿਆ ਸੀ ਵਿਜੀਲੈਂਸ ਬਿਊਰੋ ਆਫ ਪੰਜਾਬ ਵੱਲੋਂ। ਕਰਪਸ਼ਨ ਦਾ ਕੇਸ ਸੀਗਾ ਉਹ, ਜੋ ਇਸ ਡਿਵੈਲਪਰ ਦੇ, ਇਸ builder ਦੇ ਖਿਲਾਫ ਕੀਤਾ ਗਿਆ ਸੀ। ਪੰਜਾਬ ਸਰਕਾਰ ਦੇ ਖਿਲਾਫ ਕੇਸਾਂ ਦੇ ਵਿੱਚ ਵੀ ਇਹਦੀ ਗ੍ਰਿਫਤਾਰੀ ਨਹੀਂ ਕੀਤੀ ਗਈ। ਆਮ ਲੋਕਾਂ ਦੀ ਗੱਲ ਤਾਂ ਇੱਕ ਸਾਈਡ ਤੇ ਰੱਖ ਦਿੰਦੇ ਹਾਂ, ਇੱਕ ਪਾਸੇ ਰੱਖ ਦਿੰਦੇ ਹਾਂ। ਸਰਕਾਰ ਦੇ ਖਿਲਾਫ ਧੋਖਾਧੜੀ ਦਾ ਕੇਸ ਹੈ, ਕਰਪਸ਼ਨ ਦਾ ਕੇਸ ਹੈ, ਉਸ ਦੇ ਵਿੱਚ ਵੀ ਇਹਦੀ ਗ੍ਰਿਫਤਾਰੀ ਨਹੀਂ ਕੀਤੀ ਗਈ। ਜਦੋਂ ਐਸਐਸਪੀ ਦੀਪਕ ਪਾਰਖ ਨੇ ਜੋ ਮੋਹਾਲੀ ਦੇ, ਉਹ ਕੋਰਟ ਦੇ ਵਿੱਚ ਗਏ, ਉਹਨਾਂ ਨੇ ਆਪਣਾ ਐਫੀਡੇਵਿਟ ਦਾਖਲ ਕੀਤਾ ਕਿ ਇਹ ਸਟੇਟਸ ਕੀ ਹੈ, ਜੋ ਕੋਰਟ ਨੇ ਮੰਗਿਆ ਸੀਗਾ ਕਿ ਕਿੰਨੀਆਂ ਐਫ ਆਈ ਆਰਾਂ ਨੇ, ਕੀ ਜਾਂਚ ਕੀਤੀ ਹੈ ਤੁਸੀਂ, ਕੀ ਕਾਰਵਾਈ ਕੀਤੀ ਹੈ। ਉਹ ਐਫੀਡੇਵਿਟ ਦੇਖ ਕੇ ਅਦਾਲਤ ਦੇ ਜਿਹੜੇ ਜੱਜ ਸਾਹਿਬਾਨ ਸੀ, ਉਹ ਕਹਿੰਦੇ ਅਸੀਂ ਸ਼ੌਕਡ ਹਾਂ ਕਿ ਕੋਈ ਲਾਅ ਐਨਫੋਰਸਿੰਗ ਏਜੰਸੀ ਇਸ ਤਰ੍ਹਾਂ ਵੀ ਕੰਮ ਕਰ ਸਕਦੀ ਹੈ। ਮਤਲਬ ਉਹਨਾਂ ਨੂੰ ਸਦਮਾ ਪਹੁੰਚਿਆ, ਠੇਸ ਲੱਗੀ ਕਿ ਕੋਈ ਲਾਅ ਐਨਫੋਰਸਮੈਂਟ ਏਜੰਸੀ ਜਿਹੜੀ ਹੈ ਉਹ ਇੰਨੀ ਢਿੱਲੀ, ਇੰਨੀ ਮਾੜੀ ਕਾਰਗੁਜ਼ਾਰੀ ਕਿਵੇਂ ਕਰ ਸਕਦੀ ਹੈ, ਕਿਵੇਂ ਕੰਮ ਇਸ ਤਰੀਕੇ ਨਾਲ ਕਰ ਸਕਦੀ ਹੈ। ਇਸ builder ਦੇ ਉੱਪਰ ਜੋ ਕੇਸ ਦੱਸੇ ਇਸ ਐਫੀਡੇਵਿਟ ਦੇ ਵਿੱਚ, ਉਹਦੇ ਵਿੱਚ ਕਿਹਾ ਗਿਆ ਕਿ ਤਰਵੰਜਾ ਕੇਸ ਇਸ ਖਿਲਾਫ ਚੱਲ ਰਹੇ ਨੇ, ਜਿਨ੍ਹਾਂ ਵਿੱਚੋਂ ਉਨਤਾਲੀ ਕੇਸਾਂ ਦੇ ਵਿੱਚ ਹਜੇ ਜਾਂਚ ਪੈਂਡਿੰਗ ਪਈ ਹੈ। ਕੁੱਲ ਤਰਵੰਜਾ ਕੇਸ ਇੱਕ builder ਦੇ ਇੱਕ ਵਿਅਕਤੀ ਦੇ ਖਿਲਾਫ ਹਨ ਪੰਜਾਬ ਦੇ ਸੂਬੇ ਦੇ ਵਿੱਚ। ਉਨਤਾਲੀ ਕੇਸਾਂ ਦੇ ਵਿੱਚ ਹਜੇ ਜਾਂਚ ਪੈਂਡਿੰਗ ਹੈ, ਜਾਂਚ ਸ਼ੁਰੂ ਹੀ ਨਹੀਂ ਕੀਤੀ ਜਾਂ ਜਾਂਚ ਖਤਮ ਹੋਣੀ ਤਾਂ ਬਹੁਤ ਦੂਰ ਦੀ ਗੱਲ ਹੈ, ਚਲਾਨ ਪੇਸ਼ ਕਰਨਾ, ਅਦਾਲਤ ਤੱਕ ਪਹੁੰਚਾਉਣਾ ਜਾਂ ਨਿਆਂ ਕਿਸੇ ਨੂੰ ਦਿਵਾਉਣਾ ਬਹੁਤ ਦੂਰ ਦੀਆਂ ਗੱਲਾਂ ਨੇ। ਉਨਤਾਲੀ ਕੇਸਾਂ ਦੇ ਵਿੱਚ ਜਾਂਚ ਪੈਂਡਿੰਗ ਹੈ, ਸ਼ੁਰੂ ਨਹੀਂ ਕੀਤੀ। ਜੇ ਹੋਰ ਵਿਸਤਾਰ ਵਿੱਚ ਜਾਂਦੇ ਆ ਤਾਂ ਵੀਹ ਐਫ ਆਈ ਆਰ ਇਕੱਲੇ ਮੋਹਾਲੀ ਦੇ ਵਿੱਚ ਹੀ ਇਸ ਬੰਦੇ ਦੇ ਖਿਲਾਫ ਦਰਜ ਨੇ। ਵੀਹ ਐਫ ਆਈ ਆਰਾਂ ਇਕੱਲੇ ਮੋਹਾਲੀ ਜ਼ਿਲ੍ਹੇ ਦੇ ਵਿੱਚ, ਸੋਲਾਂ F I R N R I police station Mohali ਦੇ ਵਿੱਚ ਇਸ ਬੰਦੇ ਦੇ ਖਿਲਾਫ ਦਰਜ ਨੇ। ਐਫ ਆਈ ਆਰ ਨੰਬਰ ਤਿੰਨ ਸੌ ਅਠਾਈ ਹੈ ਖਰੜ ਥਾਣੇ ਦੇ ਵਿੱਚ ਦੋ ਅਕਤੂਬਰ ਦੋ ਹਜ਼ਾਰ ਅੱਠ ਦੀ। ਦੋ ਹਜ਼ਾਰ ਅੱਠ ਦਾ ਐਫ ਆਈ ਆਰ ਹਜੇ ਪੈਂਡਿੰਗ ਹੈ। ਇਹਦੇ ਵਿੱਚ ਸੋਲਾਂ ਸਾਲ ਹੋ ਗਏ ਨੇ, ਕੋਈ ਜਾਂਚ ਨਹੀਂ ਹੋਈ ਹੈ, ਕੋਈ ਗ੍ਰਿਫਤਾਰੀ ਨਹੀਂ ਹੋਈ ਹੈ, ਪੈਂਡਿੰਗ ਚੱਲੀ ਆ ਰਹੀ ਹੈ। ਇਸੇ ਤਰੀਕੇ ਨਾਲ ਐਫ ਆਈ ਆਰ ਸਤਾਸੀ ਹੈ ਪੱਚੀ ਜੁਲਾਈ ਦੋ ਹਜ਼ਾਰ ਸਤਾਰਾਂ ਦੀ, ਐਫ ਆਈ ਆਰ ਇੱਕ ਸੌ ਅਠੱਤਰ ਹੈ ਅਗਸਤ ਦੋ ਹਜ਼ਾਰ ਸਤਾਰਾਂ, ਅਠਾਰਾਂ ਅਗਸਤ ਦੋ ਹਜ਼ਾਰ ਸਤਾਰਾਂ ਦੀ, ਇਹ ਵੀ ਖਰੜ ਥਾਣੇ ਦੇ ਵਿੱਚ ਹੀ ਪੈਂਡਿੰਗ ਨੇ। ਇੱਕ ਐਫ ਆਈ ਆਰ ਨੰਬਰ ਚੌਦਾਂ ਅਪ੍ਰੈਲ ਉੱਨੀ ਦੋ ਹਜ਼ਾਰ ਉੱਨੀ ਦੀ ਭਗਵੰਤਪੁਰਾ ਪੁਲਿਸ ਸਟੇਸ਼ਨ ਰੋਪੜ ਦੇ ਵਿੱਚ ਪੈਂਡਿੰਗ ਹੈ। ਐਫ ਆਈ ਆਰ ਅਠਾਈ ਹੈ ਇਸੇ ਤਰੀਕੇ ਨਾਲ ਜੁਲਾਈ ਦੋ ਹਜ਼ਾਰ ਉੱਨੀ ਦੀ, ਉਹ ਸਟੇਟ ਕ੍ਰਾਈਮ ਬ੍ਰਾਂਚ ਮੋਹਾਲੀ ਦੇ ਵਿੱਚ ਵੀ ਪੈਂਡਿੰਗ ਹੈ। ਮੋਹਾਲੀ ਹੋਵੇ, ਰੋਪੜ ਹੋਵੇ, ਖਰੜ ਹੋਵੇ, ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲ ਤੋਂ ਕੇਸ ਪੈਂਡਿੰਗ ਨੇ। ਪੰਜ ਪੰਜ ਸਾਲ, ਦਸ ਦਸ ਸਾਲ ਪੁਰਾਣੀਆਂ ਐਫ ਆਈ ਆਰਾਂ ਦਰਜ ਨੇ, ਕੋਈ ਜਾਂਚ ਨਹੀਂ ਕੀਤੀ। ਇਹ ਪੰਜਾਬ ਪੁਲਿਸ ਦੇ ਹਾਲਾਤ ਨੇ। ਇਹ ਇੱਕ ਅਮੀਰ ਆਦਮੀ ਕਿਵੇਂ ਕਾਨੂੰਨ ਨੂੰ ਛਿੱਕੇ ਤੇ ਟੰਗ ਕੇ ਰੱਖਦਾ ਹੈ, ਉਸ ਦੀ ਬਹੁਤ ਵੱਡੀ ਮਿਸਾਲ ਹੈ ਸਾਡੇ ਸਾਹਮਣੇ ਹੈ ਕਿ ਪੁਲਿਸ ਦੇ ਕੰਨਾਂ ਤੇ ਬਿਲਕੁਲ ਵੀ ਜੂੰ ਨਹੀਂ ਰੇਂਗੀ, ਚਾਹੇ ਉਹਨੇ ਲੋਕਾਂ ਨਾਲ ਠੱਗੀ ਕੀਤੀ, ਜਿਨ੍ਹਾਂ ਨੂੰ ਪਲਾਟ ਵੇਚੇ, ਕਲੋਨੀਆਂ ਕੱਟ ਕੇ ਫਲੈਟ ਵੇਚੇ, ਉਹਨਾਂ ਨਾਲ ਠੱਗੀ ਕੀਤੀ, ਜਾਂ ਸਟੇਟ ਦੇ ਨਾਲ ਠੱਗੀ ਕੀਤੀ। ਸਟੇਟ ਵਿਜੀਲੈਂਸ ਬਿਊਰੋ ਨੇ ਵੀ ਐਫ ਆਈ ਆਰ ਦਰਜ ਕਰਾਈ, ਫੇਰ ਵੀ ਕੋਈ ਕਾਰਵਾਈ ਨਹੀਂ ਹੋਈ। ਕ੍ਰਾਈਮ ਬ੍ਰਾਂਚ ਮੋਹਾਲੀ ਦੇ ਵਿੱਚ ਵੀ ਐਫ ਆਈ ਆਰਾਂ ਪੈਂਡਿੰਗ ਨੇ, ਫੇਰ ਵੀ ਕੋਈ ਕਾਰਵਾਈ ਨਹੀਂ ਹੋਈ। ਅਦਾਲਤਾਂ ਨੇ ਬਾਰ-ਬਾਰ ਸੰਮਨ ਭੇਜੇ, ਬਾਰ-ਬਾਰ ਇਹਨੂੰ ਬੁਲਾਇਆ ਗਿਆ, ਇਹ builder ਪੇਸ਼ ਤੱਕ ਨਹੀਂ ਹੋਇਆ। ਇੱਕ ਵਾਰ ਵੀ highcourt ਦੇ ਸਾਹਮਣੇ ਵੀ ਪੇਸ਼ ਨਹੀਂ ਹੋਇਆ। ਲੋਅਰ ਕੋਰਟਸ, ਟਰਾਇਲ ਕੋਰਟ ਜਾਂ ਸੈਸ਼ਨ ਕੋਰਟ, ਡਿਸਟ੍ਰਿਕਟ ਕੋਰਟ ਦੀ ਗੱਲ ਛੱਡ ਦਿਓ, ਪੰਜਾਬ ਐਂਡ ਹਰਿਆਣਾ highcourt ਦੇ ਵਿੱਚ ਵੀ ਇਹ ਵਿਅਕਤੀ ਜਿਹੜਾ ਹੈ, ਇਹ builder ਜਿਹੜਾ ਹੈ, ਇਹ ਧਨਾਢ ਵਿਅਕਤੀ, ਇਹ ਪੈਸੇ ਵਾਲਾ ਇਨਸਾਨ ਪੇਸ਼ ਨਹੀਂ ਹੋਇਆ। ਕੋਰਟ ਨੇ ਜਦੋਂ ਆਪਣਾ ਆਰਡਰ ਦਿੱਤਾ, ਉਸ ਦੇ ਵਿੱਚ ਉਹਨਾਂ ਨੂੰ ਇਹ ਲਿਖਣਾ ਪਿਆ ਕਿ ਇਹ ਆਦਮੀ ਸ਼ਾਇਦ ਇਹ ਸੋਚਦਾ ਹੈ ਕਿ ਇਹ ਅਦਾਲਤ ਦੀ ਕਾਰਵਾਈ ਨੂੰ ਇਸੇ ਤਰੀਕੇ ਨਾਲ ਹੁਡਵਿੰਕ ਕਰ ਲਏਗਾ, ਬਚ ਕੇ ਨਿਕਲ ਜਾਏਗਾ, ਪਰ ਕਾਨੂੰਨ ਸਾਰਿਆਂ ਦੇ ਲਈ ਬਰਾਬਰ ਹੁੰਦਾ ਹੈ। ਕੋਈ ਵੀ ਬੰਦਾ ਕਾਨੂੰਨ ਤੋਂ ਉੱਪਰ ਨਹੀਂ, ਚਾਹੇ ਉਹ ਕਿੰਨਾ ਹੀ ਅਮੀਰ ਹੋਵੇ। ਕਾਨੂੰਨ ਸਾਰਿਆਂ ਲਈ ਇੱਕ ਸਮਾਨ ਹੈ ਤੇ ਇਹਨੂੰ ਕਾਨੂੰਨ ਦੇ ਸਾਹਮਣੇ ਆਉਣਾ ਹੀ ਪਵੇਗਾ, ਇਹਨੂੰ ਪੇਸ਼ ਹੋਣਾ ਹੀ ਪਏਗਾ, ਕਾਨੂੰਨ ਦਾ ਸਾਹਮਣਾ ਕਰਨਾ ਪਏਗਾ। ਇਸ ਤਰ੍ਹਾਂ ਦੀਆਂ ਟਿੱਪਣੀਆਂ ਦਿੱਤੀਆਂ ਤਾਂ ਪੰਜਾਬ ਪੁਲਿਸ ਜੋ ਹੈ ਕਿਤੇ ਹਰਕਤ ਦੇ ਵਿੱਚ ਆਈ ਤੇ ਉਹਨੂੰ ਮਜਬੂਰੀ ਨਾਲ ਇਸ builder ਨੂੰ ਅਰੈਸਟ ਕਰਨਾ ਪਿਆ। ਉਸ ਤੋਂ ਪਹਿਲਾਂ ਤਰਵੰਜਾ ਐਫ ਆਈ ਆਰ ਹੋਣ ਦੇ ਬਾਵਜੂਦ ਇਹ ਆਦਮੀ ਖੁੱਲ੍ਹੇਆਮ ਘੁੰਮ ਰਿਹਾ ਸੀ। ਪੰਜਾਬ ਪੁਲਿਸ ਤੋਂ ਇਹਨੂੰ ਕੋਈ ਡਰ ਨਹੀਂ ਸੀ, ਕਿਸੇ ਅਦਾਲਤ ਤੋਂ ਇਹਨੂੰ ਕੋਈ ਡਰ ਨਹੀਂ ਸੀ। ਕਿਸੇ ਵੀ ਕੇਸ ਦੇ ਵਿੱਚ ਇਹ ਆਦਮੀ ਪੇਸ਼ ਨਹੀਂ ਹੋਇਆ। ਥਾਣੇ ਪੇਸ਼ ਹੋਣਾ ਤਾਂ ਬਹੁਤ ਦੂਰ ਦੀ ਗੱਲ ਹੈ, highcourt ਤੱਕ ਉਹ ਪੇਸ਼ ਨਹੀਂ ਹੋਇਆ। highcourt ਨੂੰ ਕੰਟੈਂਪਟ ਦੇ ਨੋਟਿਸ ਕੱਢਣੇ ਪਏ। ਇਸ ਸਾਲ ਮਈ ਦੇ ਵਿੱਚ ਵੀ ਪਹਿਲਾਂ ਕੰਟੈਂਪਟ ਆਫ ਕੋਰਟ ਦਾ ਉਹਨਾਂ ਨੇ, ਅਦਾਲਤ ਨੇ ਇਹਨੂੰ ਨੋਟਿਸ ਜਾਰੀ ਕੀਤਾ ਸੀ, ਹੁਣ ਫੇਰ ਕੰਟੈਂਪਟ ਆਫ ਕੋਰਟ the notice ਜਾਰੀ ਕੀਤਾ ਸੀ, ਫੇਰ ਵੀ ਇਹ ਬੰਦਾ ਪੇਸ਼ ਨਹੀਂ ਹੋਇਆ। ਇਹਦੇ ਵਕੀਲ ਜਿਹੜੇ ਨੇ ਉਹ ਅਦਾਲਤ 'ਚ ਬਾਰ-ਬਾਰ ਆਉਂਦੇ ਰਹੇ ਤੇ ਅਦਾਲਤ ਦੀ ਕਾਰਵਾਈ ਨੂੰ ਲਟਕਾਉਂਦੇ ਰਹੇ, ਪਰ ਇਹ builder ਖੁਦ ਕਦੇ ਪੇਸ਼ ਨਹੀਂ ਸੀ ਹੋਇਆ।
ਇਸ ਤੋਂ ਬਾਅਦ ਫੜੇ ਜਾਣ ਤੋਂ ਬਾਅਦ ਵੀ ਜਦੋਂ highcourt ਨੇ ਇਹਦੀ ਜਾਇਦਾਦ ਦਾ ਵੇਰਵਾ ਮੰਗਿਆ ਤਾਂ ਇਹਦੇ ਵਕੀਲਾਂ ਨੇ ਇੱਕ ਐਫੀਡੇਵਿਟ ਦੇ ਦਿੱਤਾ। ਉਸ ਐਫੀਡੇਵਿਟ ਦੇ ਵਿੱਚ ਇਹ ਲਿਖਿਆ ਗਿਆ ਕਿ ਇਹਦੇ ਕੋਲ ਨੌ ਲਗਜ਼ਰੀ ਕਾਰਾਂ ਨੇ ਤੇ ਦਸ ਲੱਖ ਨਕਦੀ ਹੈ, ਕੈਸ਼ ਇਨ ਹੈਂਡ ਜਿਹਨੂੰ ਕਹਿੰਦੇ ਆ, ਦਸ ਲੱਖ ਰੁਪਏ ਦੀ ਨਕਦੀ ਹੈ ਤੇ ਨੌ ਇਹਦੇ ਕੋਲ ਕਾਰਾਂ ਨੇ। ਪੂਰੀ ਜਾਣਕਾਰੀ ਮੰਗੀ ਗਈ ਸੀ, ਲੇਕਿਨ ਉਹਨਾਂ ਨੇ ਪੂਰੀ ਜਾਣਕਾਰੀ ਫਿਰ ਵੀ ਨਹੀਂ ਦਿੱਤੀ ਕਿ ਘਰ ਕਿੰਨੇ ਨੇ, ਅਚਲ ਚੱਲ ਤੇ ਅਚਲ ਜਾਇਦਾਦ ਕਿੰਨੀ ਆ, ਕਿੰਨੇ ਗਜ ਦਾ ਮਕਾਨ ਹੈ, ਪ੍ਰਾਪਰਟੀ ਹੈ, ਕੋਈ ਜਾਣਕਾਰੀ ਨਹੀਂ ਦਿੱਤੀ। ਸਿਰਫ ਦਸ ਲੱਖ ਕੈਸ਼ ਤੇ ਨੌ ਗੱਡੀਆਂ ਦਾ ਹਵਾਲਾ ਦਿੱਤਾ ਗਿਆ। ਹੁਣ highcourt ਨੇ ਅਗਲੀ ਤਰੀਕ ਦੇ ਵਿੱਚ ਉਹਨਾਂ ਤੋਂ ਡਿਟੇਲਡ ਜਾਣਕਾਰੀ ਮੰਗੀ ਹੈ ਕਿ ਸਾਨੂੰ ਪੂਰੀ ਜਾਣਕਾਰੀ ਦਿਓ, ਐਫੀਡੇਵਿਟ ਦਿਓ, ਇਹਦੇ ਬੈਂਕ ਅਕਾਊਂਟ ਕਿਹੜੇ ਨੇ, ਕਿੰਨੇ ਬੈਂਕ ਅਕਾਊਂਟ ਨੇ, ਉਹਨਾਂ 'ਚ ਪੈਸੇ ਕਿੰਨੇ ਨੇ, ਕਿੰਨੀਆਂ ਐਫ ਡੀਆਂ ਨੇ, ਕਿਹੜੀ ਕਿਹੜੀ ਪਾਲਿਸੀ ਇਹਨੇ ਖਰੀਦੀ ਹੈ, ਕਿਤੇ ਵੀ ਇਨਵੈਸਟ ਕੀਤਾ ਹੈ, ਕੋਈ ਇਹਦੀ ਪ੍ਰਾਪਰਟੀ ਹੈ, ਕਿੰਨੇ ਗਜ ਦਾ ਘਰ ਹੈ, ਕਿੱਥੇ ਹੈ, ਉਹ ਹਰ ਇੱਕ ਚੀਜ਼ ਦੀ ਡਿਟੇਲ ਇਹਦੇ ਵਕੀਲਾਂ ਨੂੰ ਕਿਹਾ ਹੈ ਕਿ ਉਹ ਕੋਰਟ ਦੇ ਵਿੱਚ ਪੇਸ਼ ਕੀਤੀ ਜਾਵੇ। ਨਾਲ ਹੀ ਜੋ ਐਫੀਡੇਵਿਟ ਦੇ ਵਿੱਚ ਹੁਣ ਤੱਕ ਉਹਨਾਂ ਨੇ ਮੈਂਸ਼ਨ ਕੀਤਾ ਹੈ ਕਿ ਸਾਡੇ ਕੋਲ ਆਹ ਚੀਜ਼ਾਂ ਨੇ, ਉਸ ਨੂੰ ਵੇਚਣ ਦੇ ਉੱਤੇ ਕਿਸੇ ਵੀ ਤਰੀਕੇ ਦੀ ਰੋਕ ਲਗਾ ਦਿੱਤੀ ਹੈ ਕਿ ਕੋਈ ਵੀ ਪ੍ਰਾਪਰਟੀ ਆਪਣੇ ਨਾਮ ਤੋਂ ਵੇਚ ਨਹੀਂ ਸਕਦਾ, ਡਿਸਪੋਜ਼ ਆਫ ਨਹੀਂ ਕਰ ਸਕਦਾ ਹੈ builder. ਇਸ ਤਰੀਕੇ ਦੀਆਂ ਇੰਸਟਰਕਸ਼ਨਸ ਪਾਸ ਕੀਤੀ। ਹੁਣ ਇਹ ਨਹੀਂ ਹੈ ਕਿ builder ਹਜੇ ਚੁੱਪ ਕਰਕੇ ਬੈਠਾ ਹੈ ਜਾਂ ਉਹ ਕੋਈ ਹਥਕੰਡੇ ਨਹੀਂ ਵਰਤ ਰਿਹਾ। ਉਸ ਦੇ ਵਕੀਲਾਂ ਵੱਲੋਂ ਹੀ highcourt ਦੇ ਵਿੱਚ ਗਿਆਰਾਂ ਐਫ ਆਈ ਆਰਾਂ ਨੂੰ ਕੈਂਸਲ ਕਰਨ ਦੀ ਇੱਕ ਪਟੀਸ਼ਨ ਪਾਈ ਗਈ ਕਿ ਇਹ ਸਾਡੇ ਖਿਲਾਫ ਗਿਆਰਾਂ ਐਫ ਆਈ ਆਰ ਨੇ, ਸਾਡਾ ਇਹਨਾਂ 'ਚ ਸਮਝੌਤਾ ਹੋ ਗਿਆ ਹੈ, ਰਾਜੀਨਾਮਾ ਹੋ ਗਿਆ ਹੈ, ਕਿਰਪਾ ਕਰਕੇ ਇਹ ਗਿਆਰਾਂ ਐਫ ਆਈ ਆਰਾਂ ਨੂੰ ਖਾਰਜ ਕਰ ਦਿੱਤਾ ਜਾਵੇ। ਲੇਕਿਨ ਕੋਰਟ ਉਸ ਤੇ ਵੀ ਸੰਤੁਸ਼ਟ ਨਹੀਂ ਹੋਇਆ। ਕੋਰਟ ਨੇ ਜਿਹੜਾ ਟਰਾਇਲ ਕੋਰਟ ਹੈ, ਲੋਕਲ ਕੋਰਟ ਹੈ, ਉਸ ਤੋਂ ਜਾਣਕਾਰੀ ਮੰਗੀ ਹੈ ਕਿ ਸਾਨੂੰ ਇਨਵੈਸਟੀਗੇਟ ਕਰਕੇ ਦੱਸੋ ਕਿ ਇਹ ਰਾਜ਼ੀਨਾਮੇ ਜਿਹੜੇ ਹੋਏ ਨੇ, ਸਮਝੌਤੇ ਹੋਏ ਨੇ, ਕੀ ਉਹ ਕਿਸੇ ਦਬਾਅ ਤਹਿਤ ਹੋਏ ਨੇ, ਕਿਸੇ ਡਰ ਦੇ ਨਾਲ ਤਾਂ ਨਹੀਂ ਸਮਝੌਤੇ ਹੋਏ, ਕੀ ਇਸ builder ਨੇ ਉਹਨਾਂ ਦੇ ਉੱਤੇ ਕੋਈ ਪ੍ਰਭਾਵ ਪਾਇਆ, ਇਸ ਤਰ੍ਹਾਂ ਦਾ ਦਬਾਅ ਪਾਇਆ ਹੈ, ਕੋਈ ਗਲਤ ਤਰੀਕਾ ਤਾਂ ਨਹੀਂ ਅਪਣਾਇਆ ਹੈ ਇਸ ਤਰ੍ਹਾਂ ਦੇ ਸਮਝੌਤਿਆਂ ਦੇ ਉੱਪਰ ਪਹੁੰਚਣ ਲਈ, ਉਹਨਾਂ ਨੂੰ ਮਜਬੂਰ ਤਾਂ ਨਹੀਂ ਕੀਤਾ ਕੀਤਾ ਗਿਆ, ਉਸ ਦੀ ਵੀ ਰਿਪੋਰਟ ਪਹਿਲਾਂ ਮੰਗੀ। ਸਵਾਲ ਇਹ ਹੈ ਕਿ ਪੰਜਾਬ ਪੁਲਿਸ ਦਾ ਜੋ ਮੂਲ ਕਰਤੱਵ ਹੈ ਕਿ ਕਿਤੇ ਵੀ ਜੇ ਕੋਈ ਕੇਸ ਉਹਦੇ ਸਾਹਮਣੇ ਆਉਂਦਾ ਹੈ, ਕਿਸੇ ਨਾਲ ਕੋਈ ਧੋਖਾਧੜੀ ਹੁੰਦੀ ਹੈ, ਉਸ ਬੰਦੇ ਤੇ ਐਕਸ਼ਨ ਲੈਣਾ, ਉਸ ਨੂੰ ਫੜ ਕੇ ਉਸ ਦੀ ਜਾਂਚ ਕਰਕੇ ਉਸ ਨੂੰ ਅਦਾਲਤ ਦੇ ਵਿੱਚ ਲੈ ਕੇ ਜਾਣਾ, ਚਾਰਜ ਸ਼ੀਟ ਫਾਈਲ ਕਰਨਾ, ਕੀ ਇਹ ਉਹਨਾਂ ਦਾ ਬੁਨਿਆਦੀ ਕੰਮ ਨਹੀਂ ਹੈ? ਕੀ ਲੋਕਾਂ ਨੂੰ ਨਿਆਂ ਦਿਵਾਉਣ ਵਾਸਤੇ ਇਹ ਪੁਲਿਸ ਫੋਰਸ ਦਾ ਗਠਨ ਨਹੀਂ ਹੋਇਆ? ਕਿਉਂ ਅਦਾਲਤਾਂ ਨੂੰ ਬਾਰ-ਬਾਰ ਵਿੱਚ ਆਉਣਾ ਪੈਂਦਾ ਹੈ, ਦਖਲ ਦੇਣਾ ਪੈਂਦਾ ਹੈ, ਸਖਤ ਹੋਣਾ ਪੈਂਦਾ ਹੈ, ਡੀਜੀਪੀ, ਐਸਐਸਪੀ, ਆਈਜੀ ਨੂੰ ਸੱਦਣਾ ਪੈਂਦਾ ਹੈ, ਉੱਥੇ ਝਾੜਨਾ ਪੈਂਦਾ ਹੈ, ਤਾਂ ਹੀ ਪੰਜਾਬ ਪੁਲਿਸ ਥੋੜ੍ਹੀ ਬਹੁਤੀ ਰਫ਼ਤਾਰ ਦਿਖਾਉਂਦੀ ਹੈ, ਆਪਣੀ ਸੁਸਤੀ ਤੋਂ ਬਾਹਰ ਨਿਕਲਦੀ ਹੈ ਤੇ ਐਕਸ਼ਨ ਲੈਣ ਦੀ ਕੋਸ਼ਿਸ਼ ਕਰਦੀ ਹੈ। ਇਹੀ ਜੇ ਪੰਦਰਾਂ ਸੋਲਾਂ ਸਾਲ ਪਹਿਲਾਂ ਐਕਸ਼ਨ ਲਏ ਗਏ ਹੁੰਦੇ, ਕੀ ਹਜ਼ਾਰਾਂ ਲੋਕ ਜਿਹੜੇ ਠੱਗੇ ਗਏ ਨੇ ਉਹ ਬਚ ਨਾ ਜਾਂਦੇ?
ਕੀ ਜੇ ਕਿਸੇ ਇੱਕ ਪਾਵਰਫੁਲ ਆਦਮੀ ਦੇ ਉੱਪਰ ਐਕਸ਼ਨ ਲੈ ਕੇ ਦਿਖਾਇਆ ਹੁੰਦਾ ਪੁਲਿਸ ਨੇ ਤੇ ਬਾਕੀ ਧੋਖਾਧੜੀ ਦੇ ਕੇਸ ਘੱਟ ਨਾ ਹੋ ਜਾਂਦੇ? ਇੱਥੇ ਹੀ ਪਰਲ ਗਰੁੱਪ ਦਾ ਕੇਸ ਤੁਹਾਡੇ ਸਾਹਮਣੇ ਹੈ। ਹਜ਼ਾਰਾਂ ਲੋਕਾਂ ਦੇ ਕਰੋੜਾਂ ਰੁਪਏ ਦੀ ਠੱਗੀ ਵੱਜ ਗਈ ਜ਼ਮੀਨਾਂ ਦੇ ਨਾਂ ਦੇ ਉੱਤੇ। ਉਹ ਪੰਗੂ ਸਾਹਿਬ ਆਪਣੀ ਅਕਾਲ ਚਲਾਣਾ ਕਰ ਗਏ, ਜੇਲ੍ਹ ਦੇ ਵਿੱਚ ਸੀ, ਲੇਕਿਨ ਕਦੇ ਹਜੇ ਤੱਕ ਕਿਸੇ ਨੂੰ ਕੋਈ ਇੱਕ ਪੈਸਾ ਵੀ ਵਾਪਸ ਨਹੀਂ ਮਿਲਿਆ। ਕਿਹਾ ਜ਼ਰੂਰ ਜਾ ਰਿਹਾ ਪੰਜਾਬ ਸਰਕਾਰ ਤੋਂ ਕਿ ਅਸੀਂ ਲੋਕਾਂ ਦੇ ਪੈਸੇ ਵਾਪਸ ਕਰਾਵਾਂਗੇ, ਦੀਆਂ ਜ਼ਮੀਨਾਂ ਦੀ ਨਿਲਾਮੀ ਕਰਾਂਗੇ, ਪਰ ਹਜੇ ਤੱਕ ਪੈਸੇ ਵਾਪਸ ਨਹੀਂ ਮਿਲੇ। ਕੀ ਪੰਜਾਬ ਪੁਲਿਸ ਠੱਗੀ ਨੂੰ ਜੁਰਮ ਹੀ ਨਹੀਂ ਮੰਨਦੀ? ਕਿੰਨੇ ਫਾਈਨੈਂਸ਼ੀਅਲ ਧੋਖਾਧੜੀ ਦੇ ਕੇਸ ਲੋਕਾਂ ਦੇ ਸਾਹਮਣੇ ਆਉਂਦੇ ਨੇ, ਪਰ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਜਾਂਦੀ। ਲੱਖਾਂ ਰੁਪਏ ਲੋਕਾਂ ਦੀ ਮਿਹਨਤ ਦੀ ਕਮਾਈ ਪਲਾਂ ਦੇ ਵਿੱਚ ਹੀ ਲੋਕ ਠੱਗ ਜਾਂਦੇ ਨੇ, ਲੇਕਿਨ ਉਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਹੁੰਦੀ। ਪੁਲਿਸ ਕੋਲ ਧੱਕੇ ਖਾਂਦੇ ਨੇ, ਕੋਈ ਐਫ ਆਈ ਆਰ ਤੱਕ ਵੀ ਦਰਜ ਨਹੀਂ ਹੁੰਦੀ। ਜੇ ਐਫ ਆਈ ਆਰ ਦਰਜ ਵੀ ਹੋ ਜਾਂਦੀਆਂ ਨੇ ਤਾਂ ਪੰਜਾਹ ਤੋਂ ਵੱਧ ਐਫ ਆਈ ਆਰ ਇੱਕ builder ਦੇ ਖਿਲਾਫ ਨੇ, ਲੇਕਿਨ ਉਹ builder ਨੂੰ ਕਦੇ ਥਾਣੇ ਸੱਦਿਆ ਹੀ ਨਹੀਂ ਗਿਆ। ਗ੍ਰਿਫਤਾਰ ਕਰਨਾ ਤਾਂ ਬਹੁਤ ਦੂਰ ਹੈ, ਤਫਤੀਸ਼ ਕਰਨੀ, ਜਾਂਚ ਕਰਨੀ ਤਾਂ ਭੁੱਲ ਹੀ ਜਾਓ। ਕੀ ਪੰਜਾਬ ਪੁਲਿਸ ਸਿਰਫ ਆਮ ਸਧਾਰਨ ਲੋਕਾਂ ਦੇ ਉੱਤੇ ਹੀ ਰੋਹਬ ਮਾਰਨ ਜੋਗੀ ਹੈ? ਇੱਕ ਬੰਦਾ ਜਿਹਨੇ ਕਾਰ ਸਾਈਡ ਤੇ ਨਹੀਂ ਕੀਤੀ, ਤੁਹਾਡੀ ਗੱਡੀ ਨੂੰ ਜਗ੍ਹਾ ਨਹੀਂ ਦਿੱਤੀ, ਜਾਂ ਕਿਸੇ ਨਾਕੇ ਦੇ ਉੱਤੇ ਤੁਹਾਡੇ ਨੂੰ ਦੋ ਪ੍ਰਸ਼ਨ ਪੁੱਛ ਲਏ, ਉਹਦੇ ਉੱਤੇ ਕੇਸ ਪਾਉਣ ਜੋਗੀ ਹੀ ਹੈ ਪੰਜਾਬ ਪੁਲਿਸ? ਕੀ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਇੱਥੇ ਤੱਕ ਹੀ ਰਹਿ ਗਿਆ ਹੈ, ਜਾਂ ਕਾਲੀਆਂ ਭੇਡਾਂ ਕਹੀਆਂ ਜਾਂਦੀਆਂ ਨੇ ਕਿ ਪੰਜਾਬ ਪੁਲਿਸ ਨੇ ਜੀ ਉਹ ਰਿਸ਼ਵਤ ਲੈ ਲੈਂਦੀਆਂ ਨੇ, ਉਹ ਬਦਨਾਮ ਕਰ ਦਿੰਦੀਆਂ ਨੇ, ਉਹ ਡਰੱਗਸ ਦੇ ਵਿੱਚ ਇਨਵੋਲਵਡ ਨੇ, ਨਸ਼ੇ ਦੇ ਸੌਦੇ ਦੇ ਵਿੱਚ ਇਨਵੋਲਵਡ ਨੇ, ਉੱਥੇ ਕਾਲੀਆਂ ਭੇਡਾਂ ਕਹਿ ਕੇ ਮੰਜੇ ਥੱਲੇ ਇਹ ਗੱਲ ਸਿੱਟ ਦਿੱਤੀ ਜਾਂਦੀ ਹੈ। ਪਰ ਅਜਿਹੇ ਕੇਸ ਜਿੱਥੇ ਧਨਾਢ ਵਿਅਕਤੀ ਲੋਕਾਂ ਨਾਲ ਠੱਗੀ ਲਾ ਰਹੇ ਨੇ, ਉਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ, ਇਹ ਵੀ ਕਾਲੀਆਂ ਭੇਡਾਂ ਕਹਿ ਕੇ ਛੱਡ ਦਿੱਤਾ ਜਾਏਗਾ? ਇਹ ਤਾਂ ਵੱਖ-ਵੱਖ ਥਾਣੇ ਸੀ, ਕੋਈ ਇੱਕ ਥਾਣੇ ਦੇ ਵਿੱਚ ਇੱਕ ਥਾਣੇਦਾਰ ਦੀ ਗੱਲ ਨਹੀਂ ਹੋ ਰਹੀ। ਅਲੱਗ-ਅਲੱਗ ਥਾਣਿਆਂ ਦੇ ਵਿੱਚ ਤਰਵੰਜਾ ਐਫ ਆਈ ਆਰਾਂ ਦਰਜ ਹੋਣਾ ਤੇ ਕੋਈ ਕਾਰਵਾਈ ਨਾ ਹੋਣਾ ਤੇ ਪੰਜਾਬ ਪੁਲਿਸ ਦੀ ਕਾਰਵਾਈ ਬਾਰੇ ਬਹੁਤ ਵੱਡੀ ਗੱਲ ਸਾਡੇ ਸਾਹਮਣੇ ਲੈ ਕੇ ਆ ਰਿਹਾ ਹੈ। ਉਹਨਾਂ ਦੀ ਮੂੰਹ ਬੋਲ ਦੀ ਤਸਵੀਰ ਸਾਡੇ ਸਾਹਮਣੇ ਪੇਸ਼ ਕਰ ਰਿਹਾ ਹੈ ਕਿ ਪੰਜਾਬ ਪੁਲਿਸ ਕੀ ਕੰਮ ਕਰਦੀ ਹੈ, ਕਿਵੇਂ ਕੰਮ ਕਰਦੀ ਹੈ। ਅਦਾਲਤਾਂ ਨੂੰ ਬਾਰ-ਬਾਰ ਦਖਲ ਦੇਣਾ ਪੈਂਦਾ ਹੈ ਕਿਸੇ ਵਿਰੁੱਧ ਕਾਰਵਾਈ, ਕਿਸੇ ਪਾਵਰਫੁਲ ਬੰਦੇ ਦੇ ਖਿਲਾਫ ਕਾਰਵਾਈ ਕਰਨ ਦੇ ਲਈ। ਅਦਾਲਤ ਜਦ ਤੱਕ ਦਖਲ ਨਹੀਂ ਦਿੰਦੀ, ਪੰਜਾਬ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਇਹ ਇਸ ਕੇਸ ਤੋਂ ਸਾਫ਼ ਝਲਕ ਰਿਹਾ ਹੈ ਕਿ ਇਸ ਸੂਬੇ ਦੇ ਵਿੱਚ, ਇਸ ਦੇਸ਼ ਦੇ ਵਿੱਚ ਪੈਸੇ ਵਾਲਿਆਂ ਵਾਸਤੇ ਕੋਈ ਕਾਨੂੰਨ ਲਾਗੂ ਨਹੀਂ ਹੁੰਦਾ, ਉਹਨਾਂ ਵਾਸਤੇ ਕਾਨੂੰਨ ਦੇ ਕੋਈ ਮਾਇਨੇ ਨਹੀਂ ਹੈ। ਇਹ ਇਕੱਲਾ ਕੇਸ ਨਹੀਂ, ਹੋਰ ਬਹੁਤ ਕੇਸ ਨੇ ਜਿੱਥੇ ਪੈਸੇ ਵਾਲੇ ਆਪਣਾ ਪੈਸਾ ਵਰਤ ਕੇ, ਰਸੂਖ ਵਰਤ ਕੇ ਪਾਰ ਨਿਕਲ ਜਾਂਦੇ ਨੇ, ਬਚ ਜਾਂਦੇ ਨੇ ਤੇ ਨਿਮਾਣੇ ਆਦਮੀਆਂ ਨੂੰ, ਮਾੜੇ ਆਦਮੀਆਂ ਨੂੰ, ਸਧਾਰਨ ਆਦਮੀਆਂ ਨੂੰ ਹੀ ਸਜ਼ਾ ਦਾ ਸਾਹਮਣਾ ਕਰਨਾ ਪੈਂਦਾ ਹੈ। ਧੰਨਵਾਦ।